Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪਹੁੰਚ ਗਏ ਆ ਉੱਥੇ ਹੀ ਜਿੱਥੇ ਕਣਕ ਲਾਹੁੰਦੇ ਆ। 2 ਦਿਨ ਹੋ ਗਏ, ਪਿਛਲੇ ਸਪੈਸ਼ਲ ਲੱਗਦੀ ਰਹੀ ਆ ਤੇ 3 ਦਿਨ ਹੀ ਹੋ ਗਏ ਕਣਕ ਵਾਲਾ ਕੰਮ ਸਮਝ ਸਾਡੇ ਵੱਲੋਂ ਤਾਂ ਬੰਦ ਹੀ ਸੀ। ਤੇ ਅੱਜ ਆਏ ਆ ਘੱਟੋ ਘੱਟ ਚੌਥੇ ਦਿਨ ਬਾਅਦ ਇੱਥੇ। ਤੇ ਬੰਦੇ ਅਜੇ ਪਹੁੰਚਣੇ ਆ 8:30 ਵਜੇ। ਮੈਂ ਤਾਂ ਇੱਥੇ ਪਹੁੰਚ ਗਿਆ ਸੀ ਤੇ ਹੁਣ ਹੀ ਮਤਲਬ, ਤੇ ਬਾਕੀ ਬੰਦੇ ਅਜੇ ਆਉਣੇ ਆ। ਤੇ ਮੇਰੇ ਨਾਲ ਜਿਹੜਾ ਮੇਰਾ ਠੇਕੇਦਾਰ ਉਹ ਆਇਆ ਨਹੀਂ ਅੱਜ, ਤੇ ਮੈਂ ਸਿੱਧਾ ਫਿਰ ਆ ਗਿਆ ਉੱਥੋਂ ਅੱਗੇ ਉਹਦੇ ਨਾਲ ਉਹਨਾਂ ਨੂੰ। ਤੇ ਹੁਣ ਚਲਾਉਂਦੇ ਆ ਫਿਰ ਕੰਮ ਦੁਬਾਰਾ ਸ਼ੁਰੂ ਕਰਦੇ ਆ ਅੱਜ ਕਣਕ ਦਾ। ਤੇ ਬਾਕੀ ਹਾਲੇ ਪਤਾ ਹੀ ਨਹੀਂ ਪਤਾ ਕਿੱਥੇ ਜਾਣਾ। ਕੱਲ੍ਹ ਇਹ ਵੀ ਸੁਣਿਆ ਸੀ ਵੀ ਚੌਲਾਂ ਦੀ ਸਪੈਸ਼ਲ ਆ, ਤੇ ਉਹ ਵੀ ਪਤਾ ਨਹੀਂ ਅਜੇ ਲੱਗਣੀ ਕਿ ਨਹੀਂ ਲੱਗਣੀ। ਤੇ ਇੱਥੇ ਅਜੇ ਕੋਈ ਨਹੀਂ ਆਇਆ, ਅੱਗੇ ਆ ਜਾਂਦੇ ਆ ਵੈਸੇ, ਅੱਜ ਪਤਾ ਨਹੀਂ ਕਾਹਤੋਂ ਲੇਟ ਹੋਏ ਫਿਰਦੇ ਆ। ਤੇ ਬਾਕੀ ਪਤਾ ਲੱਗ ਜੂਗਾ। ਤੇ ਆਪਾਂ ਕੰਮ ਕੰਟੀਨਿਊ ਰੱਖਦੇ ਹਾਂ ਜਾਰੀ, ਹੈ ਨਾ। ਤੇ ਇੱਧਰ ਗੱਡੀਆਂ ਤਾਂ ਬਹੁਤ ਖੜ੍ਹੀਆਂ, ਪਰ ਇਹ ਆਪਾਂ ਆਪਣੇ ਲਾਹੁਣ ਦੀਆਂ ਨਹੀਂ, ਇਹ ਉੱਧਰ ਪਰੇ ਲਹਿਣਾ ਦੂਸਰਾ, ਪਤਾ ਨਹੀਂ ਇਹਨੂੰ ਕੀ ਉਦਣ ਕਹਿੰਦੇ ਸੀ। ਤੇ ਚਲੋ ਇਹ ਵੀ ਮਿੱਤਰਾ ਚਲਾਤਾ ਵਾ ਕੰਮ, ਦੂਜੀ ਗੱਡੀ ਲਾ ਲਈ ਆ, ਉਹ ਚੱਕੇ ਤੇ ਮਾਲ ਜਾਊਗਾ। ਬਾਕੀ ਵੀ ਸਾਰੀਆਂ ਲੇਬਰਾਂ ਵਾਲੇ ਲੱਗੀਆਂ ਹੋਈਆਂ। ਥੋੜ੍ਹਾ ਮੈਂ ਚਾਰੋਂ ਤਰਫ ਘੁਮਾ ਦਿਆਂ, ਪੂਰੀ ਗਰਮੀ ਪੈਂਦੀ ਪਈ ਆ, ਕੰਮ ਸਿਖਰ ਤੇ ਹੋਇਆ ਪਿਆ। ਚਲੋ ਜੀ ਚੱਕ, ਆ ਜਾਓ ਆ ਜਾਓ ਆ ਜਾਓ। ਚਕਾਈ ਵਾਲਾ ਭੇਜੋ, ਚਕਾਈ ਵਾਲਾ। ਲੈ ਵੀ ਮਿੱਤਰਾ ਪੂਰਾ ਦੁਪਹਿਰਾ ਲੱਗਿਆ ਆ ਤੇ ਕੰਮ ਆਹ ਦੇਖ ਪੈੜਾਂ ਬੰਨੀ ਜਾਂਦੇ ਆ, ਕੱਢ ਲਿਆ ਚੱਕਾ। ਅੱਜ ਸੋਮਵਾਰ ਦਾ ਦਿਨ ਪੂਰਾ ਕਰੜਾ ਲੱਗਿਆ ਹੋਇਆ, ਪਰ ਬੰਦੇ ਫਿਰ ਵੀ ਮਾਰੋ ਮਾਰ ਕੰਮ ਲੱਗੇ। ਇਹ ਵੀ ਕਣਕ ਦਾ ਸੀਜ਼ਨ ਹੈ, ਐਂ ਹੀ ਚੱਲਣਾ ਕੰਮ ਜਿੰਨਾ ਟਾਈਮ ਕਿ ਨਹੀਂ ਚਾਚਾ, ਐਂ ਹੀ ਚੱਲਣਾ ਨਾ। ਹਾਂ, ਸਾਰੇ ਲੱਗੇ ਆ ਬੰਦੇ। 10 ਕੁ ਦਿਨ ਤਾਂ ਲੰਘ ਗਏ ਵਧੀਆ, ਐਂਡ ਵਾਲੇ 10 ਦਿਨ ਹੁਣ ਨਾ ਗਰਮੀ ਪੈਣੀ ਫੁੱਲ। ਬਾਕੀ ਆ ਸਾਰੇ ਦੇਖੋ ਚੱਕੇ ਲੱਗੇ ਆ, ਉਹ ਸਿਰਿਆਂ ਤੇ ਹੀ ਸਾਰੀ ਕਣਕ ਹੈ। ਲਾਈ ਪੰਜ ਗੱਡੀਆਂ ਲਾਈਆਂ ਤੇ ਗਰਮੀ ਨੇ ਤਾਂ ਕਿਆ ਬਾਤਾਂ ਕਰਾਈਆਂ ਪਈਆਂ। ਓਹੋ, ਆਹ ਜਿਹੜੇ ਵਿੱਚ ਵਾਲੇ 4 ਕੁ ਘੰਟੇ ਸੀ ਨਾ, 11 ਵਜੇ ਤੋਂ ਲੈ ਕੇ 3 ਕੁ ਵਜੇ ਤੱਕ, ਸਿਰਾ ਹੀ ਲੱਗ ਗਿਆ ਬਾਹਲਾ ਜ਼ਿਆਦਾ। ਤੇ ਬਾਕੀ ਰਹਿ ਗਏ 10 ਕੁ ਦਿਨ ਹੋਰ ਜਿਹੜੇ ਲੱਗਣੇ ਆ ਨਾ, ਉਹ ਇੱਦਾਂ ਹੀ ਲੱਗਣੇ ਆ ਗਰਮੀ 'ਚ ਬਹਿ ਉੱਠ ਕੇ। ਹੁਣ ਫਿਰ ਥੋੜ੍ਹਾ ਜਿਹਾ ਆਰਾਮ ਕਰਨ ਲੱਗੇ ਆ, ਚਾਹ ਚੂਹ ਪੀਵਾਂਗੇ ਤੇ ਉਸ ਤੋਂ ਬਾਅਦ ਲੱਗਾਂਗੇ ਆਪਣੇ ਕੰਮ ਨੂੰ, ਠੀਕ ਹੈ ਜੀ। ਤੇ ਫਿਰ ਸ਼ਾਮ ਨੂੰ ਹੋਰ ਠੰਡਾ ਹੋ ਜਾਣਾ, ਹੋਰ ਅੱਧੇ ਕੁ ਘੰਟੇ ਤੱਕ ਠੰਡਾ ਹੋ ਜਾਣਾ ਤੇ ਫਿਰ ਓਕੇ ਹੋ ਜਾਊਗਾ ਕੰਮ। ਬਾਕੀ ਚੱਲੀ ਜਾਂਦਾ ਵਾ ਕੰਮ। ਆਵੇ ਲੱਗੀਆਂ ਲੇਬਰਾਂ ਤੇ ਸਾਡੇ ਬੰਦੇ ਬੈਠੇ ਆ ਉਹ ਸਾਹਮਣੇ ਉੱਥੇ, ਠੀਕ ਹੈ। ਚਾਹ ਜੋ ਦੁਬਾਰਾ ਹੈਂ ਕਿੱਧਰ ਨਿਕਲ ਗਿਆ? ਅੱਛਾ, ਇੱਥੇ ਆ ਗਈ ਧੁੱਪ, ਆ ਗਈ ਇੱਥੇ, ਤਾਂ ਕਰਕੇ ਆਹ ਬੈਠੇ ਇੱਧਰ। ਲੈ ਆ ਇੱਧਰ ਹੀ ਚਾਚਾ। ਲੈ ਬਈ, ਇਹ ਬੰਦ ਕਰੀ।
ਦੂਦਾ ਭੈਣ ਚੋ ਏਦਾਂ ਦਾ ਡਿੱਗ ਚੱਲਿਆ ਹੁੰਦਾ।
ਸਮਝਦਾ ਪਾਣੀ ਪੂਣੀ ਦੱਸ ਕੀ ਲਾਉਣਾ? ਹੈਂ? ਕੀ ਲਾਉਣਾ?
ਮੈਂ 5995, ਦੋਵੇਂ ਨਵੇਂ।
ਨਹੀਂ ਲਾਉਣਾ ਕੋਈ ਭਰਾ। ਪਾਣੀ ਪਾ ਥੋੜਾ ਗਲਾਸ।
5995 ਕਰਦੀ 20 20 ਦੀ ਤੇ।
ਦਰਿਆ ਦੇ ਉੱਤੇ ਤੇ ਪੁਲ ਤੇ ਚੱਲੇ ਆ। ਤੇ ਅੱਜ ਲੱਗ ਗਈ ਚੌਲਾਂ ਦੀ ਸਪੈਸ਼ਲ ਤੇ ਪੰਜ ਕੁ ਲੋਡ ਟਰਾਲੇ ਕਰਕੇ ਭੇਜਤੇ ਆ। ਤੇ ਹੁਣ ਬੈਠੇ ਆ ਵੇਟ ਤੇ ਗੱਡੀਆਂ ਦੀ, ਤੇ ਆਉਣਗੀਆਂ, ਭਰਾਂਗੇ ਫਿਰ। ਆਹ ਪੂਰਾ ਹੀ ਸੀ, ਇੱਥੋਂ ਹੀ ਸ਼ੁਰੂ ਕੀਤਾ ਸੀ। ਆਹ ਇੱਥੋਂ ਕਰੇਟਾਂ ਤੋਂ ਐਂ ਨੂੰ ਲਿਆਉਂਦੇ ਲਿਆਉਂਦੇ ਤੇ ਆਹ ਇੱਥੇ ਤੱਕ ਪਹੁੰਚ ਗਿਆ। ਤੇ ਚਲੀਏ ਬਾਹਰ ਨੂੰ, ਤੁਹਾਨੂੰ ਮਾੜਾ ਜਿਹਾ ਗਰਮ ਕਰਵਾਉਂਦੇ ਆ।
ਲੱਦਦੇ ਨਹੀਂ ਬਣਾਉਣੀ ਆਪਾਂ।
ਚਾਹ ਦੇਖੋ, ਤੇ ਉੱਧਰੋਂ ਅਸੀਂ ਲਾਉਣ ਮੋਬਾਈਲ ਵੇਖਣ ਲੱਗੇ ਆਂ ਤੇ ਬਾਕੀ ਤੁਹਾਨੂੰ ਚੱਕਾ ਦਿਖਾ ਦੇਣੇ ਵੀ ਕਿੰਨਾ ਖਾਲੀ ਕਰਤਾ, ਭਰਿਆ ਸੀ। ਇੱਥੋਂ ਸ਼ੁਰੂ ਕੀਤਾ ਸੀ। ਆਹ ਇਹਦੇ ਬਰਾਬਰੋਂ ਹੀ ਕੀਤਾ ਸੀ ਇੱਥੋਂ। ਆਹ ਰਹਿ ਗਿਆ ਇੰਨਾ ਕੁ। ਤੇ ਹੁਣ ਚਾਹ ਚੂਹ ਪੀ ਕੇ ਤੇ ਇੱਧਰ ਗੱਡੀ ਲੈ ਆਇਆ ਚਾਚਾ ਸਿੰਘ। ਆਹ ਵੇ ਗੱਡੀ ਲੈ ਆਇਆ। ਇੱਧਰ ਬੰਦੇ ਚਾਹ ਪੀ ਜਾਂਦੇ ਇੱਥੇ ਵੀ। ਪੈਣਾ ਕਿਵੇਂ? ਇਹ ਬੰਦਾ ਬਹੁਤ ਰੌਲਾ ਪਾਉਂਦਾ, ਬਾਹਲਾ ਜ਼ਿਆਦਾ। ਚਾਚਾ, ਚਾਹ ਪੀ ਲੈ, ਚਾਹ, ਆ ਜਾ। ਆ ਜਾ, ਆ ਜਾ।
ਏਦਾਂ ਨਹੀਂ ਵੜਨ ਦਿੰਦੇ ਅਗਲੇ।
ਉਹ ਚਾਹ ਪਈ, ਪੀ, ਉਹ ਪਈ ਚਾਹ। ਚਾਹ ਪੀ ਕੇ ਕਰੀਏ ਸ਼ੁਰੂ ਕੰਮ। ਲੈ ਜੀ, ਨਿੱਕੇ ਨਿੱਕੇ ਕਦਮਾਂ ਨਾਲ ਰਾਹ ਵੇਖੋ, ਚੱਕਾ ਇੰਨਾ ਕੁ ਰਹਿ ਗਿਆ। ਚਲੋ ਜੀ, ਇੱਕ ਗੱਡੀ ਦਾ ਮਾਲ ਰਹਿ ਗਿਆ ਪੂਰਾ ਬਸ। ਲਓ ਜੀ, ਅੱਜ ਇੱਕ ਗੱਲੋਂ ਨਜ਼ਾਰਾ, ਛਾਵੇਂ ਆ ਕੰਮ ਤੇ ਵਧੀਆ ਚੱਲੀ ਜਾਂਦਾ। ਧੁੱਪੇ ਕੰਮ ਕਰਨਾ ਬਹੁਤ ਔਖਾ।